ਇਸ ਬਰਬਾਦੀ ਨੇ ਖੇਤਾਂ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਚਿੱਕੜ, ਗਾਰਾ, ਰੇਤਾ ਜਿਹੜੀ ਉਹ ਭਰ ਦਿੱਤੀ ਆ। ਉਹਨੂੰ ਦੇਖਦਿਆਂ ਹੋਇਆਂ ਸਰਕਾਰ ਨੇ ਜਿਹੜਾ ਫੈਸਲਾ ਕੀਤਾ, ਉਹ ਜਿਸ ਦਾ ਖੇਤ ਤੇ ਉਸੇ ਦੀ ਰੇਤ। ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਉਹਨਾਂ ਨੂੰ ਰਾਹਤ ਇਹ ਜਿਹੜੀ ਦਿੱਤੀ ਆ ਕਿ ਜਿਸ ਦਾ ਖੇਤ ਉਸੇ ਦੀ ਰੇਤ, ਇਹ ਇੱਕ ਵੱਡੀ ਰਾਹਤ ਆ। ਅਗਲੀ ਗੱਲ ਜਿਹੜੀ ਹੈਗੀ ਆ ਮੁਆਵਜ਼ੇ ਦੀ, ਪੰਜਾਬ ਸਰਕਾਰ ਨੇ 20,000 ਰੁਪਈਆ ਪਰ ਏਕੜ ਦਾ ਮੁਆਵਜ਼ਾ ਜਿਹੜਾ ਉਹ ਮੁਕੱਰਰ ਕੀਤਾ, ਜਿਹੜਾ ਦੇਸ਼ ਦੇ ਵਿੱਚੋਂ ਅੱਜ ਤੱਕ ਕਦੀ ਵੀ ਕਿਸੇ, ਜਾਂ ਆਪਣੇ ਵੀ ਇੱਥੇ ਜਿਹੜੀਆਂ ਸਰਕਾਰਾਂ ਰਹੀਆਂ, ਅੱਜ ਤੱਕ ਕਦੀ ਕਿਸੇ ਨੇ 8000 ਤੋਂ ਜਾਂ ਪਿਛਲੀ ਵਾਰੀ ਸੀਐਮ ਸਾਹਿਬ ਨੇ 15,000 ਅਨਾਉਂਸ ਕੀਤਾ ਸੀ, ਕਦੀ ਕਿਸੇ ਨੇ ਇੰਨਾ ਮੁਆਵਜ਼ਾ ਨਹੀਂ ਦਿੱਤਾ। ਮੁਆਵਜ਼ਾ ਦੇ ਵਿੱਚ ਇੱਕ ਦੋ ਚਾਰ ਚੀਜ਼ਾਂ ਹੋਰ ਵੀ ਰੱਖੀਆਂ ਗਈਆਂ ਕਿ ਜਿਹੜੇ ਮੌਕੇ ਦੇ ਕਿਸਾਨ ਨੇ, ਆਪਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਕਿ ਸਾਡੇ ਬਹੁਤੇ ਭੈਣ ਭਰਾ ਜਿਹੜੇ ਫੋਰਨ ਦੇ ਵਿੱਚ ਰਹਿੰਦੇ ਆ, ਉਹਨਾਂ ਦੀਆਂ ਜ਼ਮੀਨਾਂ ਇੱਥੇ ਠੇਕੇਦਾਰ ਵਾਹੁੰਦੇ ਆ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ। ਨੰਬਰ 2 ਤੇ ਜਿਹੜੇ ਤਕਸੀਮ ਨਹੀਂ ਹੋਈਆਂ ਜ਼ਮੀਨਾਂ, ਸਾਂਝੇ ਖਾਤੇ ਨੇ, ਉਹ ਪਟਵਾਰੀਆਂ ਰਾਹੀਂ ਆਇਡੈਂਟੀਫਾਈ ਕਰਕੇ ਜਿਹੜਾ ਜਿੱਥੇ ਵਾਹੁੰਦਾ ਹੋਏਗਾ, ਉਹਨੂੰ ਉੱਥੇ ਹੀ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਏਗਾ। ਹੜ੍ਹ ਪ੍ਰਭਾਵਿਤ ਕਿਸਾਨ ਨੇ, ਉਹਨਾਂ ਨੂੰ ਕੋਆਪਰੇਟਿਵ ਬੈਂਕਾਂ, ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਜਿਹੜੀਆਂ ਉਹਨਾਂ ਨੇ ਲਿਮਟਾਂ ਬਣਾਈਆਂ ਹੋਈਆਂ ਨੇ, ਜਿਹੜੇ ਉਹਨਾਂ ਨੇ ਕਰਜ਼ ਚੁੱਕੇ ਹੋਏ ਨੇ, ਉਹਨਾਂ ਕਰਜ਼ਾਂ ਨੂੰ ਵੀ ਅੱਗੇ 6 ਮਹੀਨੇ ਵਾਸਤੇ, ਅਗਲੇ 6 ਮਹੀਨੇ ਵਾਸਤੇ ਉਹਨਾਂ ਦੇ ਕੋਲੋਂ ਨਹੀਂ, ਉਹਨਾਂ ਦੀ ਉਗਰਾਹੀ ਵੀ ਨਹੀਂ ਕੀਤੀ ਜਾਏਗੀ ਔਰ ਉਹਨਾਂ ਨੂੰ ਵਿਆਜ ਰਹਿਤ ਕੀਤਾ ਗਿਆ ਆ ਕਿ ਉਹਨਾਂ ਦੇ ਕੋਲੋਂ ਕੋਈ ਵਿਆਜ ਵੀ ਜਿਹੜਾ ਉਹ ਨਹੀਂ ਲਿਆ ਜਾਏਗਾ। ਪਸ਼ੂਆਂ ਦੇ ਨਾਲ ਹੀ ਹਰ ਇੱਕ ਤਰ੍ਹਾਂ ਦਾ ਜਾਨਵਰ ਜਿਹੜਾ ਜ਼ਿਮੀਂਦਾਰ ਦੇ ਕੋਲ ਸੀਗਾ, ਚਾਹੇ ਉਹ ਬੱਕਰੀਆਂ ਸੀ, ਚਾਹੇ ਉਹ ਪਸ਼ੂ ਸੀਗੇ, ਸਰਕਾਰ ਉਹਦਾ ਵੀ ਮੁਆਵਜ਼ਾ ਜਿਹੜਾ ਉਹ ਉਹਨਾਂ ਨੇ ਦੇਣ ਦਾ ਫੈਸਲਾ ਕੀਤਾ। ਜਾਨ ਗੁਆ ਚੁੱਕੇ ਲੋਕਾਂ ਵਾਸਤੇ ਸਰਕਾਰ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਕਿ ਹਰ ਇੱਕ ਉਸ ਜੀਅ ਵਾਸਤੇ ਜਿਹੜਾ ਇਸ ਦੁਨੀਆ ਤੋਂ ਚਲੇ ਗਿਆ, ਉਹਦੇ ਵਾਰਸਾਂ ਨੂੰ 4 ਲੱਖ ਰੁਪਈਆ ਜਿਹੜਾ ਉਹਦਾ ਮੁਆਵਜ਼ਾ ਦਿੱਤਾ ਜਾਣਾ। 1700 ਦੇ ਕਰੀਬ ਸ਼ਹਿਰਾਂ ਪਿੰਡਾਂ ਵਾਸਤੇ ਔਰ 3000 ਦੇ ਕਰੀਬ ਜਿਹੜਾ 300 ਸ਼ਹਿਰੀ ਇਲਾਕੇ ਜਿੱਥੇ ਜਿੱਥੇ ਵੀ ਹੈਗੇ, ਉੱਥੇ 1700 ਪਿੰਡਾਂ ਵਾਸਤੇ, 300 ਸ਼ਹਿਰਾਂ ਵਾਸਤੇ, ਜਿੱਥੇ ਜਿੱਥੇ ਇਹ ਹੋਇਆ, ਫੋਗਿੰਗ ਮਸ਼ੀਨਾਂ ਸਰਕਾਰ ਜਿਹੜੀ ਉਹ ਖਰੀਦ ਕੇ ਇਹਨਾਂ ਨੂੰ ਦੇਵੇਗੀ ਤਾਂ ਕਿ ਵੱਡੀ ਬਿਮਾਰੀ ਤੋਂ ਬਚਿਆ ਜਾ ਸਕੇ।
ਮੈਮ, ਸੁਖਬੀਰ ਸਿੰਘ ਬਾਦਲ ਕੱਲ੍ਹ ਆਏ ਸੀਗੇ ਆਪਣੇ ਇਲਾਕੇ 'ਚ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕੁਛ ਕਹਿਣਾ ਨਹੀਂ ਚਾਹੁੰਦੀ ਸੀ ਇਹਦੇ ਬਾਰੇ, ਕੁਛ ਬੋਲਣਾ ਵੀ ਨਹੀਂ ਚਾਹੁੰਦੀ ਸੀ। ਜਿੰਨੇ ਇਹ ਲੋਕ ਰਾਜ ਕਰਕੇ ਗਏ, ਕਾਂਗਰਸ ਨੇ ਲੰਬਾ ਸਮਾਂ ਰਾਜ ਕੀਤਾ, ਅਕਾਲੀ ਦਲ ਨੇ ਪਿੱਛੇ ਤਾਂ ਰਾਜ ਕੀਤਾ ਹੀ ਕੀਤਾ, 10 ਸਾਲ ਲਗਾਤਾਰ ਰਾਜ ਕੀਤਾ, ਉਹ ਸੁਖਬੀਰ ਬਾਦਲ ਦਾ ਹੀ ਰਾਜ ਸੀ। ਜੇ ਉਦੋਂ ਉਹਦੇ ਕੋਲੋਂ ਬੰਨ੍ਹ ਕੰਕਰੀਟ ਦੇ ਨਹੀਂ ਬਣੇ ਤੇ ਅੱਗੋਂ ਦੀ ਆਸ ਅਸੀਂ ਕਰ ਨਹੀਂ ਸਕਦੇ। ਸਿਰਫ ਡਰਾਮੇ, ਆਪਣੇ ਆਪ ਨੂੰ ਲੋਕਾਂ ਦੇ ਵਿੱਚ ਪੇਸ਼ ਕਰਨਾ, ਇਹ ਮੌਕਾ ਪ੍ਰਸਤੀ ਹੋ ਰਹੀ ਆ।
ਉਹ ਪਤਾ ਲੱਗਿਆ ਕਿ ਜਿੱਥੇ ਪੈਰ ਨਹੀਂ ਨਾ ਗਿੱਲੇ ਹੁੰਦੇ, ਉੱਥੇ ਗੱਡੀ ਉਹਨਾਂ ਨੇ ਲਾਈ ਸੀ। ਗੱਡੀ ਦੇ ਵਿੱਚੋਂ ਉਤਰੇ ਨਹੀਂ, ਉਤਰ ਕੇ ਮੌਕਾ ਨਹੀਂ ਦੇਖਿਆ, ਲੋਕਾਂ ਨੂੰ ਮਿਲੇ ਨਹੀਂ, ਉਹਨਾਂ ਦੀ ਕਿਸੇ ਦੀ, ਕਿਸੇ ਦੀ, ਕਿਸੇ ਦੀ ਸੁਣੀ ਨਹੀਂ। ਜਿਹੜੇ ਕੋਈ ਆਪਣੇ ਬੰਦੇ, ਉਹਨਾਂ ਦੇ ਦੋ ਬੰਦੇ ਖੜ੍ਹੇ ਕੀਤੇ, ਹਾਂ ਬਈ ਕੀ ਚਾਹੀਦਾ? ਉਹਨਾਂ ਨੂੰ ਜਿੱਦਾਂ ਸਿਖਾਇਆ ਹੋਇਆ ਸੀ, ਉਹ ਜੀ ਸਾਨੂੰ ਡੀਜ਼ਲ ਚਾਹੀਦਾ, 2 ਲੱਖ ਰੁਪਈਆ ਉਹਨਾਂ ਦੇ ਹੱਥ ਫੜਾਇਆ। ਇੱਕ ਹਫ਼ਤੇ ਤੋਂ ਨੰਗੇ ਪੈਰੀਂ ਕਿਲੋਮੀਟਰ ਡੇਢ, ਜਿਹੜਾ ਸਾਡਾ ਅੱਧਾ ਕਿਲੋਮੀਟਰ ਉੱਥੇ ਅਸੀਂ ਸੇਵਾ ਕਰ ਰਹੇ ਹਾਂ, ਉੱਥੇ ਉਸ ਬੰਦੇ ਨੇ ਆਪਣੇ ਪੈਰਾਂ ਦੀ ਜੁੱਤੀ ਨੂੰ ਮਿੱਟੀ ਨਹੀਂ ਲੱਗਣ ਦਿੱਤੀ, ਗੱਡੀ ਦੇ ਵਿੱਚੋਂ ਉਤਰਿਆ ਨਹੀਂ। ਇਹ ਡਰਾਮੇਬਾਜ਼ੀਆਂ ਜਿਹੜੀਆਂ ਨਾ, ਉਹ ਲੋਕ ਸਾਰੇ ਸਮਝਦੇ ਆ। ਅੱਜ ਜਿਹੜਾ ਸਾਡਾ ਪਿਛਲੇ ਦਿਨਾਂ ਤੋਂ ਪੰਜਾਬ ਜਿਹੜਾ ਉਹ ਬਹੁਤ ਵੱਡੀ ਸਮੱਸਿਆ ਹੜ੍ਹਾਂ ਦੀ ਮਾਰ ਦੇ ਨਾਲ ਜੂਝ ਰਿਹਾ ਔਰ ਜਿਹਦਾ ਕੁਛ ਨਾ ਕੁਛ ਅਸਰ ਸਾਡੇ ਹਲਕੇ ਦੇ ਵਿੱਚ ਵੀ ਹੋਇਆ। ਪੂਰਾ ਪੰਜਾਬ ਦੇ ਵਿੱਚ ਤਕਰੀਬਨ 2000 ਪਿੰਡ ਜਿਹੜੇ ਨੇ ਉਹ ਹੜ੍ਹਾਂ ਦੀ ਮਾਰ ਥੱਲੇ ਆਏ ਨੇ ਔਰ ਪ੍ਰਭਾਵ ਇੰਨਾ ਜ਼ਿਆਦਾ ਕਿ ਬਈ ਜ਼ਿੰਦਗੀਆਂ ਅਸਤ ਵਿਅਸਤ ਹੋ ਗਈਆਂ। ਔਰ ਅਸਤ ਵਿਅਸਤ ਦਾ ਵੀ ਕਹਿਣ ਦਾ ਮਤਲਬ ਕਿ ਵੀ ਕੁਛ ਥਾਵਾਂ ਤਾਂ ਨਿਸਤੇ ਨਾਬੂਦ ਜਿਹਨੂੰ ਕਹਿ ਦਿੰਦੇ ਉਹ ਹੋ ਗਈਆਂ, ਘਰ, ਖੇਤ ਖਲਿਆਣ, ਪਸ਼ੂ ਡੰਗਰ, ਸਾਰਾ ਕੁਛ ਹੀ ਕਈਆਂ ਦਾ ਤਬਾਹ ਹੋ ਗਿਆ। ਸਿਰਫ ਉਹਨਾਂ ਦੀਆਂ ਜਾਨਾਂ ਬਚੀਆਂ ਔਰ ਕਈ ਜਾਨਾਂ ਵੀ ਨਹੀਂ ਬਚੀਆਂ। ਇਸ ਵੱਡੀ ਤਰਾਸਦੀ ਤੋਂ ਬਾਅਦ ਅੱਜ ਕੈਬਨਿਟ ਦੀ ਮੀਟਿੰਗ ਹੋਈ ਆ। ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜੇ ਸਾਡੇ ਪਿਛਲੇ ਦਿਨਾਂ ਤੋਂ ਬਿਮਾਰ ਚੱਲ ਰਹੇ ਆ, ਸਭ ਤੋਂ ਪਹਿਲਾਂ ਅਕਾਲ ਪੁਰਖ ਸੱਚੇ ਪਾਤਸ਼ਾਹ ਉਹਨਾਂ ਨੂੰ ਸਿਹਤਯਾਬ ਕਰਨ ਔਰ ਸਿਹਤਯਾਬ ਹੋ ਕੇ ਫਿਰ ਤੋਂ ਸਾਡੇ ਵਿੱਚ ਆਉਣ। ਉਹਨਾਂ ਨੇ ਇੱਕ ਮੀਟਿੰਗ ਕੀਤੀ ਆ, ਕਿਉਂਕਿ ਪੰਜਾਬ ਦਾ ਬਾਸ਼ਿੰਦਾ, ਪੰਜਾਬ ਦੀ ਕਮਾਂਡ ਦੇ ਨਾਲ ਨਾਲ ਉਹਨਾਂ ਦੀਆਂ ਜ਼ਿੰਮੇਵਾਰੀਆਂ ਵੀ ਔਰ ਜ਼ਿੰਮੇਵਾਰੀਆਂ ਦੇ ਨਾਲ ਨਾਲ ਉਹ ਪੰਜਾਬ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਵੀ ਆ ਕਿ ਉਹਨਾਂ ਨੂੰ ਰਾਹਤ ਕਿੱਦਾਂ ਦਿੱਤੀ ਜਾ ਸਕਦੀ ਹੈ, ਜਿਹਦਾ ਕਰਕੇ ਅੱਜ ਤੁਹਾਨੂੰ ਸਭ ਨੂੰ ਉਸ ਕੈਬਨਿਟ ਦੇ ਜਿਹੜੇ ਕੁਛ ਜ਼ਰੂਰੀ ਫੈਸਲੇ ਜਿਹੜੇ ਕੈਬਨਿਟ ਨੇ ਕੀਤੇ ਆ, ਉਹਦੇ ਤਹਿਤ ਮੈਂ ਅੱਜ ਦੀ ਇਹ ਪ੍ਰੈਸ ਕਾਨਫਰੰਸ ਰੱਖੀ।
ਮੈਮ, ਜਿਹੜੇ ਫੈਸਲੇ ਭਗਵੰਤ ਸਿੰਘ ਮਾਨ ਜੀ ਵੱਲੋਂ ਲਏ ਗਏ ਹਸਪੀਟਲ ਦੇ ਵਿੱਚ ਵੀ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਉਹਨਾਂ ਦਾ ਹਸਪੀਟਲ ਇਸ, ਦੇਖੋ, ਇੱਕ ਪਰਿਵਾਰ ਦਾ ਜਿਹੜਾ ਮੁਖੀ ਹੁੰਦਾ, ਜਦੋਂ ਉਹਦਾ ਪਰਿਵਾਰ ਮੁਸੀਬਤ ਦੇ ਵਿੱਚ ਹੋਵੇ ਤਾਂ ਫਿਰ ਉਹ ਹਸਪੀਟਲ ਦੇ ਵਿੱਚ ਬੈਠਾ ਵੀ ਤੜਫਦਾ ਆ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਕਿਉਂ ਨਹੀਂ ਆ। ਔਰ ਉਹਦੀ ਬਿਹਤਰੀ ਵਾਸਤੇ ਜੋ ਉਹ ਕਰ ਸਕਦੇ ਆ, ਉਹਨਾਂ ਨੇ ਬੜੀ ਖੁੱਲ੍ਹਦਿਲੀ ਦੇ ਨਾਲ, ਬੜੀ ਸ਼ਿੱਦਤ ਦੇ ਨਾਲ, ਬੜਾ ਦੇਸ਼ ਤੋਂ ਵੀ, ਪੂਰੇ ਦੇਸ਼ ਤੋਂ ਵੀ ਅਲੱਗ ਹੋ ਕੇ ਪੰਜਾਬ ਦੇ ਲੋਕਾਂ ਵਾਸਤੇ ਸੋਚਿਆ। ਔਰ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਸਭ ਤੋਂ ਪਹਿਲਾਂ ਜਿਹੜੇ ਸਾਡੇ ਖੇਤ ਨੇ, ਜਿਨ੍ਹਾਂ ਦੇ ਵਿੱਚ ਜੇ ਅਸੀਂ ਦੇਖਾਂਗੇ, ਜਿਹੜੇ ਦਰਿਆ ਦੇ ਅੰਦਰ ਵੀ ਨੇ ਤੇ ਦਰਿਆ ਦੇ ਬਾਹਰ ਵੀ ਨੇ, ਜੇ ਆਪਾਂ ਕੁੱਲ ਮਿਲਾ ਕੇ ਦੇਖਾਂਗੇ, ਜਿੱਥੇ ਬਿਆਸ ਦਰਿਆ ਦਾ ਵੱਡੀ ਪੱਧਰ ਦੇ ਉੱਤੇ ਤਬਾਹੀ ਹੋਈ ਹੈ, ਉੱਥੇ ਜਿਹੜੀ ਖੇਤਾਂ ਦੇ ਵਿੱਚ ਰੇਤਾ ਵੀ ਕਈ ਵਾਰੀ ਮਿੱਟੀ, ਰੇਤਾ, ਚਿੱਕੜ 10-10 ਫੁੱਟ ਤੱਕ ਵੀ ਉਹ ਆ ਜਾਂਦਾ। ਆਪਾਂ ਪਿਛਲੇ ਸਮਿਆਂ ਦੇ ਵਿੱਚ ਦੇਖਿਆ, ਹਾਲਾਂਕਿ ਅੱਜ 88 ਤੋਂ ਬਾਅਦ ਏਡੀ ਵੱਡੀ ਬਰਬਾਦੀ ਅੱਜ ਤੱਕ ਹੋਈ ਨਹੀਂ ਹੈ ਕਦੀ ਵੀ। ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਮਿਹਰ ਰਹੀ ਹੈ, ਪਰ ਇਸ ਬਰਬਾਦੀ ਨੇ ਖੇਤਾਂ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਚਿੱਕੜ, ਗਾਰਾ, ਰੇਤਾ ਜਿਹੜੀ ਉਹ ਭਰ ਦਿੱਤੀ ਆ। ਉਹਨੂੰ ਦੇਖਦਿਆਂ ਹੋਇਆਂ ਸਰਕਾਰ ਨੇ ਜਿਹੜਾ ਫੈਸਲਾ ਕੀਤਾ, ਉਹ ਜਿਸ ਦਾ ਖੇਤ ਤੇ ਉਸੇ ਦੀ ਰੇਤ, ਉਹਦੀ ਮਿੱਟੀ, ਉਹਦੀ ਰੇਤ। ਇਹ ਇੱਕ ਵੱਡੀ ਰਾਹਤ ਆ ਕਿਸਾਨਾਂ ਦੇ ਵਾਸਤੇ ਕਿ ਬਈ ਜਦੋਂ ਹੀ ਪਾਣੀ ਉਤਰ ਜਾਊਗਾ, ਉਸ ਤੋਂ ਬਾਅਦ ਕਿਸਾਨਾਂ ਨੂੰ ਜੇ ਸੰਘਰਸ਼ ਕਰਨਾ ਪੈ ਜਾਂਦਾ, ਇਹ ਮਿੱਟੀ ਖੇਤਾਂ ਦੇ ਵਿੱਚੋਂ ਉਠਾਉਣੀ ਪੈ ਜਾਂਦੀ, ਤੇ ਇਹ ਕੋਈ ਸੌਖੀ ਚੀਜ਼ ਨਹੀਂ ਹੈ। ਇਹ ਕਈ ਵਾਰੀ ਨਾਮੁਮਕਿਨ ਵੀ ਹੋ ਜਾਂਦੀਆਂ ਚੀਜ਼ਾਂ। ਹਾਲਾਂਕਿ ਇਹ ਪੰਜਾਬੀਆਂ ਲਈ ਨਾਮੁਮਕਿਨ ਸ਼ਬਦ ਤਾਂ ਬਣਿਆ ਹੀ ਨਹੀਂ ਹੈ। ਜਿਹੜੇ ਨੌਜਵਾਨ, ਜਿਹੜੇ ਜੰਗਜੂ ਸਾਡੇ 10-10 ਫੁੱਟ ਪਾਣੀ ਦੇ ਵਿੱਚ ਟਰੈਕਟਰ ਜਿਹੜੇ ਤੈਰਦੇ ਲੈ ਕੇ ਜਾਂਦੇ, ਜਿਨ੍ਹਾਂ ਨੇ ਆਪਣੇ ਟਰੈਕਟਰ ਨੂੰ ਜੰਗੀ ਬੇੜਿਆਂ ਦਾ ਰੂਪ ਦਿੱਤਾ ਹੋਇਆ, ਉਹਨਾਂ ਵਾਸਤੇ ਨਾਮੁਮਕਿਨ ਕੁਛ ਨਹੀਂ ਹੈ। ਪਰ ਫਿਰ ਵੀ ਜਿੱਥੇ ਸਰਕਾਰ ਦੀ ਮਦਦ ਮਿਲ ਜਾਏ ਥੋੜ੍ਹਾ, ਕਿਉਂਕਿ ਆਹ ਹੀ ਸੰਘਰਸ਼ ਬਹੁਤ ਵੱਡਾ ਆ, ਜਿੱਥੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਉਹਨਾਂ ਨੂੰ ਰਾਹਤ ਇਹ ਜਿਹੜੀ ਦਿੱਤੀ ਆ ਕਿ ਜਿਸ ਦਾ ਖੇਤ ਉਸੇ ਦੀ ਰੇਤ, ਇਹ ਇੱਕ ਵੱਡੀ ਰਾਹਤ ਆ ਕਿ ਸਾਨੂੰ ਪਤਾ ਕਿ ਪੰਜਾਬ ਦੇ ਵਿੱਚ ਪਿਛਲੇ 3 ਮਹੀਨਿਆਂ ਤੋਂ ਜਿਹੜੀ ਆ, 2 ਮਹੀਨਿਆਂ ਤੋਂ ਰੇਤਾ ਬੰਦ ਵੀ ਪਈ ਆ ਬਰਸਾਤ ਦਾ ਕਰਕੇ, ਆਉਣ ਵਾਲਾ ਇੱਕ ਮਹੀਨਾ ਹੋਰ ਵੀ ਬੰਦ ਆ। ਜਦ ਤੱਕ ਪਾਣੀ ਉਤਰੇਗਾ, ਉਦੋਂ ਤੱਕ ਜਿਹੜੇ ਸਾਰੇ ਕਿਸਾਨ ਨੇ, ਉਹਨਾਂ ਨੂੰ ਇਹ ਖੇਤਾਂ ਦੇ ਵਿੱਚੋਂ ਆਪਣੇ ਮਿੱਟੀ, ਚਾਹੇ ਉਹ ਖੁਦ ਵਰਤ ਲੈਣ, ਚਾਹੇ ਵੇਚ ਲੈਣ, ਚਾਹੇ ਜੋ ਮਰਜ਼ੀ ਕਰ ਲੈਣ, ਉਹਨਾਂ ਨੂੰ ਇਹਦੀ ਪੂਰੀ ਛੋਟ ਦਿੱਤੀ ਜਾਣੀ ਹੈ।
ਮੈਮ, ਸੁਖਬੀਰ ਸਿੰਘ ਬਾਦਲ ਵੀ ਕੱਲ੍ਹ ਜਿਹੜੇ ਹੈਗੇ nakodar ਹਲਕੇ ਚ ਆਏ ਸੀ, ਕਿਸ ਤਰ੍ਹਾਂ ਦੇ?
ਆਪਾਂ ਪਹਿਲਾਂ ਇਹਦਾ ਆਪਾਂ ਪੂਰਾ ਕਰ ਲਈਏ ਕੈਬਨਿਟ ਵਾਲਾ, ਉਸ ਤੋਂ ਬਾਅਦ ਆਪਾਂ ਉਹਦਾ ਵੀ ਜਵਾਬ ਦੇਵਾਂਗੇ।
ਖੇਤ ਨੂੰ ਕਿੰਨੇ ਪਰ ਏਕੜ ਜਿਹੜੇ ਕਿਸਾਨਾਂ ਨੂੰ ਮੁਆਵਜ਼ਾ ਮਿਲ ਰਿਹਾ ਜੀ ਹੁਣ?
ਇਸ ਤੋਂ ਅਗਲੀ ਗੱਲ ਜਿਹੜੀ ਹੈਗੀ ਆ ਮੁਆਵਜ਼ੇ ਦੀ, ਪੰਜਾਬ ਸਰਕਾਰ ਨੇ 20,000 ਰੁਪਈਆ ਪਰ ਏਕੜ ਦਾ ਮੁਆਵਜ਼ਾ ਜਿਹੜਾ ਉਹ ਮੁਕੱਰਰ ਕੀਤਾ, ਜਿਹੜਾ ਦੇਸ਼ ਦੇ ਵਿੱਚੋਂ ਅੱਜ ਤੱਕ ਕਦੀ ਵੀ ਕਿਸੇ, ਜਾਂ ਆਪਣੇ ਵੀ ਇੱਥੇ ਜਿਹੜੀਆਂ ਸਰਕਾਰਾਂ ਰਹੀਆਂ, ਅੱਜ ਤੱਕ ਕਦੀ ਕਿਸੇ ਨੇ 8000 ਤੋਂ ਜਾਂ ਪਿਛਲੀ ਵਾਰੀ ਸੀਐਮ ਸਾਹਿਬ ਨੇ 15,000 ਅਨਾਉਂਸ ਕੀਤਾ ਸੀ, ਕਦੀ ਕਿਸੇ ਨੇ ਇੰਨਾ ਮੁਆਵਜ਼ਾ ਨਹੀਂ ਦਿੱਤਾ। ਔਰ ਪੰਜਾਬ ਸਰਕਾਰ ਨੇ 20,000 ਰੁਪਇਆ ਪਰ ਏਕੜ ਦਾ ਮੁਆਵਜ਼ਾ ਮੁਕੱਰਰ ਕੀਤਾ। ਇਸ ਤੋਂ ਅੱਗੇ ਜਿਹੜੇ ਸਾਡੇ ਜਿਹੜੇ ਮੁਆਵਜ਼ਾ ਦੇ ਵਿੱਚ ਇੱਕ ਦੋ ਚਾਰ ਚੀਜ਼ਾਂ ਹੋਰ ਵੀ ਰੱਖੀਆਂ ਗਈਆਂ ਕਿ ਜਿਹੜੇ ਮੌਕੇ ਦੇ ਕਿਸਾਨ ਨੇ, ਆਪਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਕਿ ਸਾਡੇ ਬਹੁਤੇ ਭੈਣ ਭਰਾ ਜਿਹੜੇ ਫੋਰਨ ਦੇ ਵਿੱਚ ਰਹਿੰਦੇ ਆ, ਉਹਨਾਂ ਦੀਆਂ ਜ਼ਮੀਨਾਂ ਇੱਥੇ ਠੇਕੇਦਾਰ ਵਾਹੁੰਦੇ ਆ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ। ਨੰਬਰ 2 ਤੇ ਜਿਹੜੇ ਤਕਸੀਮ ਨਹੀਂ ਹੋਈਆਂ ਜ਼ਮੀਨਾਂ, ਸਾਂਝੇ ਖਾਤੇ ਨੇ, ਉਹ ਪਟਵਾਰੀਆਂ ਰਾਹੀਂ ਆਇਡੈਂਟੀਫਾਈ ਕਰਕੇ ਜਿਹੜਾ ਜਿੱਥੇ ਵਾਹੁੰਦਾ ਹੋਏਗਾ, ਉਹਨੂੰ ਉੱਥੇ ਹੀ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਏਗਾ, ਤਾਂ ਕਿ ਕੱਲ੍ਹ ਨੂੰ ਕੋਈ ਕਿਸੇ ਦਾ ਹੱਕ ਨਾ ਮਾਰ ਲਵੇ। ਇਹ ਵੀ ਚੀਜ਼ ਤੈਅ ਕੀਤੀ ਗਈ ਹੈ। ਉਸ ਤੋਂ ਬਾਅਦ ਜਿਹੜੇ ਹੜ੍ਹ ਪ੍ਰਭਾਵਿਤ ਕਿਸਾਨ ਨੇ, ਉਹਨਾਂ ਨੂੰ ਕੋਆਪਰੇਟਿਵ ਬੈਂਕਾਂ, ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਜਿਹੜੀਆਂ ਉਹਨਾਂ ਨੇ ਲਿਮਟਾਂ ਬਣਾਈਆਂ ਹੋਈਆਂ ਨੇ, ਜਿਹੜੇ ਉਹਨਾਂ ਨੇ ਕਰਜ਼ ਚੁੱਕੇ ਹੋਏ ਨੇ, ਉਹਨਾਂ ਕਰਜ਼ਾਂ ਨੂੰ ਵੀ ਅੱਗੇ 6 ਮਹੀਨੇ ਵਾਸਤੇ, ਅਗਲੇ 6 ਮਹੀਨੇ ਵਾਸਤੇ ਉਹਨਾਂ ਦੇ ਕੋਲੋਂ ਨਹੀਂ, ਉਹਨਾਂ ਦੀ ਉਗਰਾਹੀ ਵੀ ਨਹੀਂ ਕੀਤੀ ਜਾਏਗੀ ਔਰ ਉਹਨਾਂ ਨੂੰ ਵਿਆਜ ਰਹਿਤ ਕੀਤਾ ਗਿਆ ਆ ਕਿ ਉਹਨਾਂ ਦੇ ਕੋਲੋਂ ਕੋਈ ਵਿਆਜ ਵੀ ਜਿਹੜਾ ਉਹ ਨਹੀਂ ਲਿਆ ਜਾਏਗਾ। ਇਹਦੇ ਨਾਲ ਹੀ ਜਿਹੜੇ ਸਾਡੇ ਪਸ਼ੂ ਧਨ ਜਿਹੜਾ ਬਹੁਤ ਵੱਡੀ ਪੱਧਰ ਤੇ ਬਰਬਾਦੀ ਹੋਈ, ਬਹੁਤ ਵੱਡੀ ਪੱਧਰ ਤੇ ਪਸ਼ੂ ਧਨ ਦੀ ਬਰਬਾਦੀ ਹੋਈ ਆ। ਪਸ਼ੂਆਂ ਦੇ ਨਾਲ ਹੀ ਹਰ ਇੱਕ ਤਰ੍ਹਾਂ ਦਾ ਜਾਨਵਰ ਜਿਹੜਾ ਜ਼ਿਮੀਂਦਾਰ ਦੇ ਕੋਲ ਸੀਗਾ, ਚਾਹੇ ਉਹ ਬੱਕਰੀਆਂ ਸੀ, ਚਾਹੇ ਉਹ ਪਸ਼ੂ ਸੀਗੇ, ਸਰਕਾਰ ਉਹਦਾ ਵੀ ਮੁਆਵਜ਼ਾ ਜਿਹੜਾ ਉਹ ਉਹਨਾਂ ਨੇ ਦੇਣ ਦਾ ਫੈਸਲਾ ਕੀਤਾ। ਇਸੇ ਤਰ੍ਹਾਂ ਹੀ ਜਿਹੜਾ ਇਨਸਾਨਾਂ ਵਾਸਤੇ, ਸਾਡੇ ਇਨਸਾਨ ਜਿਹੜੇ ਬਹੁਤ ਸਾਰੇ ਸਾਡੇ ਭੈਣ ਭਰਾ ਵੀਰ ਜਿਹੜੇ ਆ ਇਸ ਤਰਾਸਦੀ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਆ, ਉਹਨਾਂ ਜਾਨ ਗਵਾ ਚੁੱਕੇ ਲੋਕਾਂ ਵਾਸਤੇ ਸਰਕਾਰ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ ਕਿ ਹਰ ਇੱਕ ਉਸ ਜੀਅ ਵਾਸਤੇ ਜਿਹੜਾ ਇਸ ਦੁਨੀਆ ਤੋਂ ਚਲੇ ਗਿਆ, ਉਹਦੇ ਵਾਰਸਾਂ ਨੂੰ 4 ਲੱਖ ਰੁਪਈਆ ਜਿਹੜਾ ਉਹਦਾ ਮੁਆਵਜ਼ਾ ਦਿੱਤਾ ਜਾਣਾ। ਔਰ ਇਸ ਤੋਂ ਇਲਾਵਾ ਉਹਨਾਂ ਦੀ ਸਿਹਤ ਵਾਸਤੇ ਉਹਨਾਂ ਦੇ ਜਿਹੜਾ ਹੈਗਾ ਉਹ ਤਕਰੀਬਨ 1700 ਦੇ ਕਰੀਬ ਸ਼ਹਿਰਾਂ ਪਿੰਡਾਂ ਵਾਸਤੇ ਔਰ 3000 ਦੇ ਕਰੀਬ ਜਿਹੜਾ 300 ਸ਼ਹਿਰੀ ਇਲਾਕੇ ਜਿੱਥੇ ਜਿੱਥੇ ਵੀ ਹੈਗੇ, ਉੱਥੇ 1700 ਪਿੰਡਾਂ ਵਾਸਤੇ, 300 ਸ਼ਹਿਰਾਂ ਵਾਸਤੇ, ਜਿੱਥੇ ਜਿੱਥੇ ਇਹ ਹੋਇਆ, ਫੋਗਿੰਗ ਮਸ਼ੀਨਾਂ ਸਰਕਾਰ ਜਿਹੜੀ ਉਹ ਖਰੀਦ ਕੇ ਇਹਨਾਂ ਨੂੰ ਦੇਵੇਗੀ ਤਾਂ ਕਿ ਵੱਡੀ ਬਿਮਾਰੀ ਤੋਂ ਬਚਿਆ ਜਾ ਸਕੇ। ਕਿਉਂਕਿ ਤੁਹਾਨੂੰ ਪਤਾ ਹੜ੍ਹ ਤੋਂ ਬਾਅਦ ਬਹੁਤ ਸਾਰੀਆਂ ਜਿਹੜਾ ਨੁਕਸਾਨ ਆ, ਉਹ ਬਿਮਾਰੀਆਂ ਜਿਹੜੀਆਂ ਉਹ ਬਾਅਦ ਦੇ ਵਿੱਚ ਫੈਲਦੀਆਂ, ਉਹਨੂੰ ਬਚਾਉਣ ਵਾਸਤੇ। ਔਰ ਨਾਲ ਦੀ ਨਾਲ ਹੀ ਹਰ ਇੱਕ ਪਿੰਡ ਦੇ ਵਿੱਚ ਮੈਡੀਕਲ ਕੈਂਪ ਲਾਏ ਜਾਣਗੇ ਉਹਨਾਂ ਲੋਕਾਂ ਵਾਸਤੇ ਜਿਹੜੇ ਇੱਥੋਂ ਪ੍ਰਭਾਵਿਤ ਹੋਏ ਨੇ, ਤਾਂ ਕਿ ਨਾਲ ਦੀ ਨਾਲ ਛੋਟੀਆਂ ਛੋਟੀਆਂ ਖੰਘ, ਰੇਸ਼ਾ ਬਿਮਾਰੀ ਜਿਹੜੀ ਮਾੜੀ ਮੋਟੀ ਬੁਖਾਰ ਵਗੈਰਾ ਫੈਲਣਾ ਹੀ ਫੈਲਣਾ, ਜਿਹਦੇ ਤੋਂ ਆਪਾਂ ਬਚ ਨਹੀਂ ਸਕਦੇ, ਉਹਦਾ ਇਲਾਜ ਵੀ ਨਾਲ ਦੀ ਨਾਲ ਹੋ ਸਕੇ। ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਮੁਹੱਲੇ ਦੇ ਵਿੱਚ ਮੈਡੀਕਲ ਕੈਂਪ ਲਾਏ ਜਾਣਗੇ ਔਰ ਉੱਥੇ ਸਾਰੀਆਂ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਮੁਹੱਈਆ ਕਰਵਾਈਆਂ ਜਾਣਗੀਆਂ। ਇਸ ਤੋਂ ਅੱਗੇ ਜਿਹੜਾ ਸਾਫ਼ ਸਫਾਈ, ਇਹਦੇ ਨਾਲ ਹੀ ਸਰਕਾਰ ਆਪਣੇ ਤੌਰ 'ਤੇ ਜਿਹੜੇ ਉਹ ਸਾਫ਼ ਸਫਾਈ ਸ਼ਹਿਰਾਂ ਦੀ, ਮੁਹੱਲਿਆਂ ਦੀ, ਪਿੰਡਾਂ ਦੀ ਸਾਫ਼ ਸਫਾਈ ਜਿਹੜੀ ਆ, ਉਹ ਇੱਕ ਮੁਹਿੰਮ ਬਣਾ ਕੇ ਸਾਫ਼ ਸਫਾਈ ਉਹਨਾਂ ਨੂੰ ਕਰਵਾ ਕੇ ਦਿੱਤੀ ਜਾਊਗੀ। ਬਹੁਤ ਵੱਡੇ ਪੱਧਰ ਦੇ ਉੱਤੇ ਅਸੀਂ ਦੇਖਦੇ ਆ, ਜਦੋਂ ਅਸੀਂ ਘਰਾਂ 'ਚ ਜਾਂਦੇ ਹਾਂ ਬਾਅਦ ਦੇ ਵਿੱਚ, ਕਿ ਉੱਥੇ ਜਿਹੜਾ ਚਿੱਕੜ ਆ ਉਹ 2-2 ਫੁੱਟ ਤੱਕ, 3-3 ਫੁੱਟ ਤੱਕ ਕਈ ਵਾਰੀ ਘਰਾਂ ਦੇ ਵਿੱਚ ਚਿੱਕੜ ਆਇਆ ਹੁੰਦਾ। ਉਹ ਇਕੱਲੇ ਘਰ ਵਾਲਿਆਂ ਦੇ ਸਾਫ਼ ਕਰਨ ਦਾ ਨਹੀਂ ਹੁੰਦਾ। ਇਸ ਕਰਕੇ ਉਹਨੂੰ ਵੀ ਮੁਹਿੰਮ ਬਣਾ ਕੇ ਜਿਹੜੀ ਆ ਉਹਨਾਂ ਦੀ ਸਫਾਈ ਕੀਤੀ ਜਾਣੀ ਹੈ। ਅਤੇ ਇਹ ਤੋਂ ਇਲਾਵਾ ਜਿਹੜੇ ਸਾਡੇ ਸਕੂਲ, ਕਾਲਜ, ਗਰਿੱਡਾਂ, ਸਰਕਾਰੀ ਪ੍ਰਾਪਰਟੀਆਂ ਜਿਹੜੀਆਂ ਇਸ ਦੌਰਾਨ ਡੈਮੇਜ ਹੋਈਆਂ, ਉਹਨਾਂ ਨੂੰ ਜੰਗੀ ਪੱਧਰ ਦੇ ਉੱਤੇ ਉਹਨਾਂ ਦੀ ਜਿਹੜੀ ਆ ਰਿਪੇਅਰ ਜਾਂ ਜਿਹੜੀਆਂ ਨਵੇਂ ਬਣਨ ਵਾਲੇ ਨੇ ਉਹਨਾਂ ਨੂੰ ਫੌਰੀ ਤੌਰ 'ਤੇ ਬਣਾ ਕੇ ਸਾਡੇ ਜਿਹੜੇ ਲੋਕ ਨੇ ਉਹਨਾਂ ਨੂੰ ਸਮਰਪਿਤ ਕੀਤਾ ਜਾਣਾ।
ਮੈਮ, ਸਰਕਾਰੀ ਸਕੂਲ ਵੀ ਜਿਹੜੇ ਅੱਜ ਤੋਂ ਓਪਨ ਹੋ ਚੁੱਕੇ ਨੇ, ਕੀ ਉਹਨਾਂ ਨੂੰ ਮੋਨੋਟਾਈਜ਼ ਜਾਂ ਉਹਨਾਂ ਉੱਤੇ ਫੌਗ ਦਾ ਜਿਹੜਾ ਛਿੜਕਾਅ ਕੀਤਾ ਜਾ ਚੁੱਕਿਆ?
ਬਿਲਕੁਲ, ਅਸੀਂ ਕੱਲ੍ਹ ਹੀ ਸਟਾਰਟ ਕਰ ਦਿੱਤਾ ਸੀ ਜਿਹੜੇ ਸਾਡੇ ਸਕੂਲ ਸਟਾਰਟ ਹੋਣੇ ਨੇ। I think ਅੱਜ ਤੱਕ ਸਾਰੇ ਸਕੂਲ ਜਿਹੜੇ ਉਹ ਕੰਪਲੀਟ ਹੋ ਚੁੱਕੇ ਆ ਸਾਡੇ, ਖਾਸ ਕਰਕੇ ਉਹਨਾਂ ਦੇ ਸਾਰਿਆਂ ਦੇ ਵਿੱਚ ਫੋਗਿੰਗ ਜਿਹੜੀ ਉਹ ਕਰ ਦਿੱਤੀ ਗਈ ਆ, ਖਾਸ ਕਰਕੇ ਸ਼ਹਿਰਾਂ ਵਾਲੇ ਸਕੂਲਾਂ ਦੇ ਵਿੱਚ, ਕਿਉਂਕਿ ਬੜੀ ਟਾਈਟ ਜਗ੍ਹਾ ਦੇ ਵਿੱਚ ਸਕੂਲ ਬਣੇ ਹੁੰਦੇ, ਇੱਥੇ ਸਾਡੇ ਕੋਲ ਜਗ੍ਹਾ ਦੀ ਕਮੀ ਆ। ਸਾਰਿਆਂ ਦੇ ਵਿੱਚ ਫੋਗਿੰਗ ਹੋ ਚੁੱਕੀ ਆ ਔਰ ਮੈਂ ਖਾਸ ਤੌਰ 'ਤੇ ਸਰ ਈਓ ਨੇ ਉਹਨਾਂ ਨੂੰ ਹਦਾਇਤ ਵੀ ਕੀਤੀ ਆ ਕਿ ਫੋਗਿੰਗ ਦੇ ਵਿੱਚ ਜਿਹੜੇ ਖਾਸ ਤੌਰ 'ਤੇ ਸਾਡਾ ਪ੍ਰਭਾਵਿਤ ਏਰੀਆ ਹੈ, ਜਿਵੇਂ ਸਾਡੇ ਮੁਹੱਲੇ ਸੀ ਜਾਂ ਆਬਾਦੀਆਂ ਜਿਹੜੀਆਂ ਜਿੱਥੇ ਗਰੀਬ ਵਾਸੀ ਵਸਦੇ ਨੇ, ਜਿਹੜੇ ਪਾਣੀ ਦੀ ਲਪੇਟ ਥੱਲੇ ਆ ਗਏ ਸੀ। ਇੱਕ ਦਿਨ ਛੱਡ ਕੇ ਹਰ ਤੀਸਰੇ ਦਿਨ ਉੱਥੇ ਫੋਗਿੰਗ ਹੋਏਗੀ, ਜਿੰਨੀ ਦੇਰ ਜ਼ਿੰਦਗੀ ਜਿਹੜੀ ਲੋਕਾਂ ਦੀ ਲੀਹ ਤੇ ਨਹੀਂ ਆਈ ਜਾਂਦੀ। ਔਰ ਫੋਗਿੰਗ ਦੇ ਵਿੱਚ ਕਿਸੇ ਕਿਸਮ ਦੀ ਕੋਈ ਕੰਜੂਸੀ ਨਹੀਂ ਹੋਊਗੀ, ਕੋਈ ਫੰਡਾਂ ਨੂੰ ਨਹੀਂ ਦੇਖਿਆ ਜਾਊਗਾ ਔਰ ਲਗਾਤਾਰ ਜਿਹੜੀ ਹੈ ਫੋਗਿੰਗ ਇਹਨਾਂ ਏਰੀਆਜ਼ ਦੇ ਵਿੱਚ ਹੋਏਗੀ।
ਹੜ੍ਹ ਪ੍ਰਭਾਵਿਤ ਇਲਾਕਿਆਂ ਵਾਸਤੇ ਹਾਲੀਵੁੱਡ, ਬਾਲੀਵੁੱਡ ਵੀ ਅੱਗੇ ਆ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਦੁਨੀਆ ਦੇ ਵਿੱਚ ਜਿੱਥੇ ਵੀ ਕਿਤੇ ਖਾਸ ਤੌਰ ਤੇ ਪੰਜਾਬੀ ਵਸਦਾ, ਔਰ ਉਹ ਹਰ ਇੱਕ ਪੰਜਾਬੀ ਜਿਹੜਾ ਆ, ਉਹ ਇਹਦੇ ਵਾਸਤੇ, ਹੜ੍ਹ ਪੀੜਤਾਂ ਵਾਸਤੇ ਅੱਗੇ ਆ ਰਿਹਾ। ਉਹ 'ਚ ਹਾਲੀਵੁੱਡ ਜਾਂ ਬਾਲੀਵੁੱਡ, ਇਹ ਆਪਣੇ ਪੰਜਾਬੀਆਂ ਦੇ ਹੀ ਵਸਦੇ ਨੇ ਉੱਥੇ ਸਾਰੇ, ਔਰ ਗੈਰ ਪੰਜਾਬੀ ਲੋਕ ਵੀ ਜਿਹੜੇ ਅੱਗੇ ਆ ਰਹੇ। ਅਸੀਂ ਦੇਖਦੇ ਹਾਂ ਰੋਜ਼ ਹੀ ਕਿ ਬਾਹਰਲੀਆਂ ਸਟੇਟਾਂ ਦੇ ਉੱਤੋਂ ਮਦਦ ਜਿਹੜੀ ਆ ਉਹ ਇੱਥੇ ਪਹੁੰਚ ਰਹੀ ਆ, ਕਿਉਂਕਿ ਪੰਜਾਬ ਇਕੱਲਾ ਦੇਸ਼ 'ਚ ਨਹੀਂ, ਦੁਨੀਆ 'ਚ ਕਿਤੇ ਭਾਰੀ ਪਵੇ ਤੇ ਹਰ ਥਾਂ ਜਾ ਕੇ ਖੜ੍ਹਦਾ, ਔਰ ਲੋਕ ਉਹੋ ਜਿਹਾ ਜਜ਼ਬਾ ਜਿਹੜਾ ਉਹ ਪੰਜਾਬ ਵਾਸਤੇ ਵੀ ਦਿਖਾ ਰਹੇ।
ਮੈਮ, ਸੁਖਬੀਰ ਸਿੰਘ ਬਾਦਲ ਕੱਲ੍ਹ ਆਏ ਸੀ।
ਮੈਡਮ ਜੀ, ਇੱਕ ਰੇਹੜੀ ਮਾਰਕੀਟ ਦੇ ਵਿੱਚ ਜਾ ਕੇ ਤੁਸੀਂ ਗੇੜਾ ਇੱਕ ਵਾਰੀ ਮਾਰ ਕੇ ਆਓ, ਉੱਥੇ ਬਹੁਤ ਹੀ ਗੰਦਗੀ ਹੈ, ਬੁਰਾ ਹਾਲ, ਕੋਈ ਉੱਥੇ ਸਫਾਈ ਨਹੀਂ, ਕੋਈ ਕੁਛ ਨਹੀਂ।
ਮੈਂ ਉਹਦੇ ਵਾਸਤੇ ਆਪਾਂ ਇਸ ਮੁਸੀਬਤ ਚੋਂ ਨਿਕਲ ਲਈਏ।
ਹਾਂ, ਨਹੀਂ, ਉੱਥੇ ਪੂਰਾ ਡਰ ਹੈ ਜੀ।
ਇਹਦੇ ਪੈਰਾਂ ਤੇ ਆ ਕੇ ਉਸ ਤੋਂ ਬਾਅਦ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਸਾਰੀ ਪ੍ਰੈਸ ਅਸੀਂ ਇਕੱਠੇ ਹੋ ਕੇ ਜਾਵਾਂਗੇ। ਠੀਕ ਹੈ ਜੀ, ਇਕੱਠੇ ਹੋ ਕੇ ਹਰ ਉਹ ਜਗ੍ਹਾ ਜਿੱਥੇ ਮਤਲਬ ਮੇਰੇ ਹੁਕਮਾਂ ਤੋਂ ਬਾਅਦ ਵੀ ਜੇ ਕਿਤੇ ਸੁਧਾਰ ਨਹੀਂ ਹੋਇਆ, ਆਪਾਂ ਉਹਦੇ 'ਚ ਜਾਵਾਂਗੇ। ਹੁਣ ਇੱਧਰ ਪੁਨੀਤ ਜੀ ਨੇ ਕੋਈ ਸਵਾਲ ਕੀਤਾ ਸੀ।
ਮੈਮ, ਸੁਖਬੀਰ ਸਿੰਘ ਬਾਦਲ ਕੱਲ੍ਹ ਆਏ ਸੀਗੇ ਆਪਣੇ ਇਲਾਕੇ 'ਚ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕੁਛ ਕਹਿਣਾ ਨਹੀਂ ਚਾਹੁੰਦੀ ਸੀ ਇਹਦੇ ਬਾਰੇ, ਕੁਛ ਬੋਲਣਾ ਵੀ ਨਹੀਂ ਚਾਹੁੰਦੀ ਸੀ। ਜਿੰਨੇ ਇਹ ਲੋਕ ਰਾਜ ਕਰਕੇ ਗਏ, ਕਾਂਗਰਸ ਨੇ ਲੰਬਾ ਸਮਾਂ ਰਾਜ ਕੀਤਾ, ਅਕਾਲੀ ਦਲ ਨੇ ਪਿੱਛੇ ਤਾਂ ਰਾਜ ਕੀਤਾ ਹੀ ਕੀਤਾ, 10 ਸਾਲ ਲਗਾਤਾਰ ਰਾਜ ਕੀਤਾ, ਉਹ ਸੁਖਬੀਰ ਬਾਦਲ ਦਾ ਹੀ ਰਾਜ ਸੀ। ਜੇ ਉਦੋਂ ਉਹਦੇ ਕੋਲੋਂ ਬੰਨ੍ਹ ਕੰਕਰੀਟ ਦੇ ਨਹੀਂ ਬਣੇ ਤੇ ਅੱਗੋਂ ਦੀ ਆਸ ਅਸੀਂ ਕਰ ਨਹੀਂ ਸਕਦੇ। ਸਿਰਫ ਡਰਾਮੇ, ਆਪਣੇ ਆਪ ਨੂੰ ਲੋਕਾਂ ਦੇ ਵਿੱਚ ਪੇਸ਼ ਕਰਨਾ, ਇਹ ਮੌਕਾ ਪ੍ਰਸਤੀ ਹੋ ਰਹੀ ਆ। ਮੌਕੇ ਤੇ ਆ ਕੇ ਇਹੋ ਜਿਹੇ ਮੌਕੇ ਦੀ ਉਹ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰ ਰਹੇ ਆ। ਸਾਡੇ ਜਿਹੜੇ ਹਲਕੇ ਦੇ ਵਿੱਚ ਉਹ ਆਏ ਸੀ, ਮੈਨੂੰ ਉੱਥੋਂ ਪਤਾ ਲੱਗਿਆ ਕਿ ਜਿੱਥੇ ਪੈਰ ਨਹੀਂ ਨਾ ਗਿੱਲੇ ਹੁੰਦੇ, ਉੱਥੇ ਗੱਡੀ ਉਹਨਾਂ ਨੇ ਲਾਈ ਸੀ। ਗੱਡੀ ਦੇ ਵਿੱਚੋਂ ਉਤਰੇ ਨਹੀਂ, ਉਤਰ ਕੇ ਮੌਕਾ ਨਹੀਂ ਦੇਖਿਆ, ਲੋਕਾਂ ਨੂੰ ਮਿਲੇ ਨਹੀਂ, ਉਹਨਾਂ ਦੀ ਕਿਸੇ ਦੀ, ਕਿਸੇ ਦੀ, ਕਿਸੇ ਦੀ ਸੁਣੀ ਨਹੀਂ। ਜਿਹੜੇ ਕੋਈ ਆਪਣੇ ਬੰਦੇ, ਉਹਨਾਂ ਦੇ ਦੋ ਬੰਦੇ ਖੜ੍ਹੇ ਕੀਤੇ, ਹਾਂ ਬਈ ਕੀ ਚਾਹੀਦਾ? ਉਹਨਾਂ ਨੂੰ ਜਿੱਦਾਂ ਸਿਖਾਇਆ ਹੋਇਆ ਸੀ, ਉਹ ਜੀ ਸਾਨੂੰ ਡੀਜ਼ਲ ਚਾਹੀਦਾ, 2 ਲੱਖ ਰੁਪਈਆ ਉਹਨਾਂ ਦੇ ਹੱਥ ਫੜਾਇਆ। ਆਪਣੇ ਤਿੰਨੇ ਚੈਨਲ ਜਿਹੜੇ ਉਹਨਾਂ ਦੇ, ਉਹਨਾਂ ਤੋਂ ਬਿਨਾਂ ਕਿਸੇ ਨੂੰ ਸਵਾਲ ਪੁੱਛਣ ਦੀ ਇਜਾਜ਼ਤ ਨਹੀਂ ਸੀ ਉੱਥੇ, ਨਾ ਕਿਸੇ ਨੂੰ ਪੁੱਛਣ ਦਿੱਤਾ। ਇਹ ਕਿਹਾ ਗਿਆ ਕਿ ਮੈਂ ਪ੍ਰੈਸ ਨੂੰ ਕੋਈ ਬਿਆਨ ਨਹੀਂ ਦੇਣਾ, ਆਪਣਿਆਂ ਦੇ ਕੋਲੋਂ ਜਵਾਬ ਕਰਵਾ ਲੈ, ਸਵਾਲ ਕਰਵਾ ਲੈ। ਔਰ ਬਿਨਾਂ ਮੌਕਾ ਦੇਖਿਆ, ਜਿੱਥੇ ਅਸੀਂ ਪਿਛਲੇ ਇੱਕ ਹਫ਼ਤੇ ਤੋਂ ਨੰਗੇ ਪੈਰੀਂ ਕਿਲੋਮੀਟਰ ਡੇਢ, ਜਿਹੜਾ ਸਾਡਾ ਅੱਧਾ ਕਿਲੋਮੀਟਰ, ਉੱਥੇ ਅਸੀਂ ਸੇਵਾ ਕਰ ਰਹੇ ਹਾਂ, ਉੱਥੇ ਉਸ ਬੰਦੇ ਨੇ ਆਪਣੇ ਪੈਰਾਂ ਦੀ ਜੁੱਤੀ ਨੂੰ ਮਿੱਟੀ ਨਹੀਂ ਲੱਗਣ ਦਿੱਤੀ, ਗੱਡੀ ਦੇ ਵਿੱਚੋਂ ਉਤਰਿਆ ਨਹੀਂ। ਇਹ ਡਰਾਮੇਬਾਜ਼ੀਆਂ ਜਿਹੜੀਆਂ ਨਾ, ਉਹ ਲੋਕ ਸਾਰੇ ਸਮਝਦੇ ਆ, ਖਤਮ ਕਰਨੀਆਂ ਚਾਹੀਦੀਆਂ। ਇਹੋ ਜਿਹੇ ਕਹਿਰ ਦੇ ਵਿੱਚ ਵੀ ਜਿਹੜੇ ਮੌਕਾ ਪ੍ਰਸਤੀ ਕਰਨ, ਫਿਰ ਉਹ ਕਿਰਤ ਘਾਣਿਆ, ਉਹਨਾਂ ਨੂੰ ਹੋਰ ਕੋਈ ਦਰਜਾ ਨਹੀਂ ਦਿੱਤਾ ਜਾ ਸਕਦਾ।
ਇੰਨੇ ਮਾੜੇ ਹਾਲਾਤਾਂ ਦੇ ਵਿੱਚ ਵੀ ਰਾਜਨੀਤੀ ਕੀਤੀ ਜਾ ਰਹੀ, ਕਿਸ ਤਰ੍ਹਾਂ ਦੇਖਦੇ ਹੋ?
ਬਸ ਜੋ ਮੈਂ ਦੱਸ ਦਿੱਤਾ, ਉਹੀ ਦੇਖਦੀ ਹਾਂ।
ਉਹੀ।
ਕਿ ਬਈ
ਸਕੂਲਾਂ ਦੇ ਬੱਚੇ ਮੈਡਮ ਅੱਜ ਸਕੂਲ ਲੱਗ ਚੁੱਕੇ ਆ, ਸਕੂਲਾਂ ਦੀਆਂ ਜਿਹੜੀਆਂ ਬਿਲਡਿੰਗਾਂ ਆ ਉਹਨਾਂ ਨੂੰ ਚੈੱਕ ਕਰ ਲਿਆ ਵੀ ਇਹ ਬਿਲਡਿੰਗਾਂ ਕਿੱਦਾਂ ਦੀਆਂ ਜੀ?
ਅਜੇ ਸਕੂਲ ਹਜੇ ਕੱਲ੍ਹ ਤੋਂ ਸਟਾਰਟ ਹੋਣੇ ਆ, ਅੱਜ ਹਜੇ ਸਟਾਰਟ ਨਹੀਂ ਹੋਏ। ਔਰ I think ਜਿਹੋ ਜਿਹੇ ਪ੍ਰਬੰਧ ਚੱਲ ਰਹੇ ਆ, ਜਿੰਨਾ ਸਰਕਾਰੀ ਤੌਰ ਤੇ ਜਿੰਨੀ ਮੁਸਤੈਦੀ ਦਿਖਾਈ ਜਾ ਰਹੀ ਹੈ, ਜ਼ਰੂਰ ਚੈੱਕ ਕਰ ਲਏ ਹੋਣਗੇ। ਔਰ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਵੀ ਕਹੂੰਗੀ ਕਿ ਜ਼ਰੂਰ ਤੁਸੀਂ ਆਪਣੇ ਬੱਚਿਆਂ ਦਾ ਵੀ ਖਿਆਲ ਰੱਖਿਓ, ਜ਼ਰੂਰ ਜਾ ਕੇ ਆਇਓ। ਆਪਣੇ ਸ਼ਹਿਰ ਦੀਆਂ ਬਿਲਡਿੰਗਸ ਆਲਮੋਸਟ ਠੀਕ ਠਾਕ ਨੇ, ਵਧੀਆ ਹੈਗੀਆਂ। ਔਰ ਜਿੱਥੇ ਜੇ ਫੋਗਿੰਗ ਹੋ ਗਈ ਆ ਤੇ ਇਹਦਾ ਮਤਲਬ ਉੱਥੇ ਸਫਾਈ ਹੋਈ ਹੋਣੀ ਆ, ਤੇ ਫੋਗਿੰਗ ਵੀ ਹੋ ਗਈ ਆ ਤੇ ਅਸੀਂ ਸਮਝਦੇ ਹਾਂ ਕਿ ਸਾਡੇ ਬੱਚੇ ਸੇਫ ਰਹਿਣਗੇ।
ਮੈਮ, ਪਿਛਲੇ ਦਿਨੀ ਤੁਸੀਂ ਦਰਿਆ ਸਤਲੁਜ ਦਾ ਵੀ ਦੌਰਾ ਕੀਤਾ, ਕਿਵੇਂ ਦੇ ਇੰਤਜ਼ਾਮੀਆਂ ਸਨ ਉੱਥੇ?
ਦੌਰਾ ਨਹੀਂ, ਮੈਂ ਸਤਲੁਜ ਤੇ ਹੀ ਹਾਂ ਜਿੱਦਣ ਦਾ ਇਹ ਮੁਸੀਬਤ ਸਾਨੂੰ ਆਈ। ਇਨਫੈਕਟ ਉਸ ਤੋਂ ਵੀ 2 ਦਿਨ ਪਹਿਲਾਂ ਦੀ, ਜਦੋਂ ਮੈਨੂੰ ਥੋੜ੍ਹਾ ਜਿਹਾ ਪਾਣੀ ਤੇਜ਼ ਹੋਣ ਦੀ ਉੱਥੋਂ ਖਬਰ ਮਿਲੀ ਸੀ। ਅਜੇ ਉਦੋਂ ਕੋਈ ਮੇਰਾ ਖਿਆਲ 60-70 ਹਜ਼ਾਰ ਕਿਊਸਿਕ ਪਾਣੀ ਸੀਗਾ ਦਰਿਆ ਦੇ ਵਿੱਚ ਜਦੋਂ ਮੈਂ ਉੱਥੇ ਗਈ ਸੀ। ਔਰ ਉੱਥੇ ਲੋਕਲ ਜਿਹੜੇ ਸਾਡੇ ਜ਼ਿਮੀਂਦਾਰ ਨੇ, ਕਿਸਾਨ ਨੇ ਜਾਂ ਉੱਥੇ ਲੋਕਲ ਬਸ਼ਿੰਦੇ ਨੇ ਜਿਹੜੇ ਦਰਿਆ ਦੇ ਵਿੱਚ ਰਹਿੰਦੇ ਨੇ, ਮੈਂ ਉਹਨਾਂ ਨੂੰ ਦੇਖਣ ਵਾਸਤੇ ਗਈ ਸੀ ਵੀ ਜੇ ਪਾਣੀ ਵੱਧ ਆ ਤਾਂ ਅਸੀਂ ਇਹਨਾਂ ਨੂੰ ਦਰਿਆ ਦੇ ਵਿੱਚੋਂ ਬਾਹਰ ਕੱਢ ਲਈਏ। ਪਰ ਉਹਨਾਂ ਦੀ ਤਸੱਲੀ ਸੀ ਕਿ ਇੰਨਾ ਪਾਣੀ ਨਹੀਂ ਹੈਗਾ। ਫਿਰ ਉਹਨਾਂ ਨੂੰ ਉਹਨਾਂ ਦੀ ਜ਼ਰੂਰਤ ਮੁਤਾਬਕ ਤਰਪਾਲਾਂ ਵਗੈਰਾ, ਐਰਾ ਵਗੈਰਾ, ਜਿਹੜੀਆਂ ਚੀਜ਼ਾਂ ਦੀ ਉਹਨਾਂ ਨੇ ਡਿਮਾਂਡ ਕੀਤੀ, ਉਹਨਾਂ ਨੂੰ ਮੁਹੱਈਆ ਕਰਵਾ ਦਿੱਤੀ ਗਈ ਸੀ। ਔਰ ਹਾਲਾਤ ਜਿਹੜੇ ਬਿਲਕੁਲ ਕੰਟਰੋਲ ਦੇ ਵਿੱਚ ਆ। ਬਿਨਾਂ ਸ਼ੱਕ ਅਸੀਂ ਬਹੁਤ ਅਨਸੇਫ ਮਹਿਸੂਸ ਕੀਤਾ ਇੱਕ ਵਾਰੀ। ਉਸ ਬੰਨ੍ਹ ਦੇ ਉੱਤੇ ਤਕਰੀਬਨ ਮੈਂ ਪਿਛਲੇ ਦਿਨਾਂ ਦੇ ਵਿੱਚ ਬਿਆਨ ਦਿੱਤਾ ਸੀ ਕਿ ਉੱਥੇ 5 ਕਰੋੜ ਰੁਪਈਆ ਖਰਚ ਹੋਇਆ, ਪਰ ਉੱਥੇ 8 ਕਰੋੜ ਤੋਂ ਉੱਪਰ ਪੈਸਾ ਖਰਚ ਹੋਇਆ। ਉੱਥੇ ਤਕਰੀਬਨ 1.5-2 ਕਿਲੋਮੀਟਰ ਦੇ ਵਿੱਚ ਪੱਥਰ ਅੰਦਰਲੇ ਪਾਸੇ, ਦਰਿਆ ਦੇ ਅੰਦਰਲੇ ਪਾਸੇ ਲਗਾਤਾਰ ਪਿਛਲੇ 1.5 ਸਾਲ ਤੋਂ ਪੱਥਰ ਲੱਗ ਰਿਹਾ। ਬੰਨ੍ਹ ਦੇ ਉੱਪਰ ਮਿੱਟੀ ਪਾ ਕੇ ਉਹਨੂੰ ਉੱਚਾ ਕੀਤਾ ਗਿਆ ਹੈ ਔਰ ਹਜੇ ਉਹ ਕੰਮ ਜਿਹੜਾ ਨਾ ਚੱਲ ਰਿਹਾ ਔਰ ਲਗਾਤਾਰ ਉੱਥੇ ਕੰਮ ਚੱਲ ਰਿਹਾ। ਮੇਰੀ ਤਸੱਲੀ ਸੀ, ਪਰ ਅਕਾਲ ਪੁਰਖ ਸੱਚੇ ਪਾਤਸ਼ਾਹ, ਕੁਦਰਤ ਦਾ ਜਿਹੜਾ ਨਿਜ਼ਾਮ ਆ, ਉਹਦੇ ਅੱਗੇ ਕੁਛ ਨਹੀਂ ਅੜਦਾ। ਜੇ ਕੋਈ ਮਤਲਬ ਇਹ ਜਿਵੇਂ ਸਾਰਾ ਕੁਛ ਪਾਣੀ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੋ ਸਕਦਾ। ਅਸੀਂ ਇਹ ਨਹੀਂ ਕਹਿੰਦੇ ਕਿ ਵੀ ਅਸੀਂ ਬਹੁਤ ਸਰਬ ਕਲਾ ਭਰਪੂਰ ਆ, ਅਸੀਂ ਸਭ ਕੁਛ ਕਰ ਸਕਦੇ ਹਾਂ। ਕਿਤੇ ਨਾ ਕਿਤੇ ਕੋਈ ਨਾ ਕੋਈ ਕਮਜ਼ੋਰੀ ਪੇਸ਼ੀ ਜਿਹੜੀ ਕੋਈ ਰਹਿ ਗਈ ਸੀ, ਉਹਦਾ ਹੀ ਸਾਨੂੰ ਉਹਦਾ ਜਿਹੜਾ ਹੈਗਾ ਖਮਿਆਜਾ ਇਹਨਾਂ ਦਿਨਾਂ ਦੇ ਵਿੱਚ ਭੁਗਤਣਾ ਪਿਆ। ਇੱਕ ਨੋਚ ਸੀਗੀ, ਜਿਹੜੀ ਨੋਚਾਂ ਤਕਰੀਬਨ ਜਦੋਂ ਪਾਣੀ ਆਉਂਦਾ ਦਰਿਆ ਦੇ ਵਿੱਚ ਉਦੋਂ ਹੀ ਲੱਗਦੀਆਂ ਨੇ, ਕਿਉਂਕਿ ਉਹ ਨੀਚੇ ਜਦੋਂ ਪਾਣੀ ਵਰਮੇ ਵਾਂਗੂ ਘੁੰਮਦਾ ਆ ਤੇ ਫਿਰ ਪੱਥਰ ਨਾਲ ਦੀ ਨਾਲ ਜਿਹੜਾ ਉਹ ਥੱਲੇ ਵਰਾਇਆ ਜਾਂਦਾ। ਉਹ ਨੋਚ ਕਮਜ਼ੋਰ ਸੀ। ਔਰ ਮੈਂ ਜਿੱਦਣ ਪਹਿਲਾਂ ਗਈ ਸੀ, ਮੈਂ ਲੋਕਲ ਲੋਕਾਂ ਨੇ ਮੇਰੇ ਨਾਲ ਗੱਲਬਾਤ ਹੋਈ ਸੀ ਔਰ ਅਸੀਂ ਇਹ ਤੈਅ ਕੀਤਾ ਸੀ ਕਿ ਫੌਰਨ ਬਾਅਦ ਅਸੀਂ ਇਹ ਨੋਚ ਜਿਹੜੀ ਨਾ ਇਹਨੂੰ ਦੁਬਾਰਾ ਲਾਵਾਂਗੇ। ਪਰ ਕੁਦਰਤ ਨੇ ਉਹ ਸਾਨੂੰ ਉੱਥੇ ਸੰਘਰਸ਼ ਕਰਨ ਵਾਸਤੇ ਲਾ ਦਿੱਤਾ ਕਿ ਉਹ ਨੋਚ ਤੁਸੀਂ ਇੱਦਾਂ ਨਹੀਂ, ਇੱਦਾਂ ਬਚਾਉਣੀ ਹੈ, ਜਿਵੇਂ ਬਣੀ ਆ ਉਸ ਤੋਂ ਅਲੱਗ ਬਣਾਉਣੀ ਹੈ। ਔਰ ਉਸੇ ਨੋਚ ਦਾ ਕਰਕੇ ਅਸੀਂ ਥੋੜ੍ਹਾ ਜਿਹਾ ਸਾਨੂੰ ਇਹ ਮੁਸੀਬਤ ਦਾ ਸਾਹਮਣਾ ਕਰਨਾ ਪਿਆ। ਮੈਂ ਤਕਰੀਬਨ ਡੇਲੀ ਕਈ ਵਾਰੀ ਦੋ ਗੇੜੇ ਵੀ ਲਾਉਂਦੀ ਹਾਂ। ਕਈ ਵਾਰੀ ਜਦੋਂ ਪੈਨਿਕ ਹੋ ਜਾਂਦਾ ਉੱਥੇ ਝੱਟ ਦੇਣੀ ਫੋਨ ਕਰ ਦਿੰਦੇ ਕਿ ਮੈਡਮ ਇੱਥੇ ਇੱਦਾਂ ਹੋ ਗਈ, ਔਰ ਮੈਂ ਸਭ ਕੁਝ ਛੱਡ ਕੇ ਉੱਥੇ ਦਰਿਆ 'ਤੇ ਦੌੜ ਜਾਂਦੀ ਕਿ ਕਿਤੇ, ਕਿਉਂਕਿ ਹਜ਼ਾਰਾਂ ਏਕੜ ਫਸਲ ਦਾ ਸਵਾਲ ਹੈ।
ਕਿ ਥੋੜ੍ਹੀ ਲਾਪਰਵਾਹੀ ਨਾਲ ਜਦੋਂ, ਇਹ ਨਹੀਂ ਕਿ ਮੈਂ ਉੱਥੇ ਜਾ ਕੇ ਕੁਛ ਮੇਰੇ ਜਾਣ ਦੇ ਨਾਲ, ਕਿਉਂਕਿ ਬਹੁਤ ਕੁਛ ਚੱਲਦਾ, ਫੋਟੋ ਸੈਸ਼ਨ ਜੇ ਵੋ, ਜਦੋਂ ਮੈਂ ਉੱਥੇ ਹੋਵਾਂ ਤੇ ਸਾਡੇ ਵਰਕਰ ਉਤਸ਼ਾਹ ਦੇ ਵਿੱਚ ਹੁੰਦੇ ਆ, ਸੇਵਾਦਾਰ ਉਤਸ਼ਾਹ ਦੇ ਵਿੱਚ ਹੁੰਦੇ ਆ, ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੋ ਜਾਂਦਾ ਆ। ਮੇਰਾ ਆਪਣਾ ਵੀ ਤਜਰਬਾ ਆ, ਮੈਂ ਇੱਥੇ ਜਿੰਨੀ ਕੁ ਵਾਰੀ ਵੀ ਪਿਛਲੇ ਸਮਿਆਂ ਦੇ ਵਿੱਚ ਜਿੰਨਾ ਕੁ ਮੇਰਾ ਐਕਸਪੀਰੀਅੰਸ ਹੈ 20-22 ਸਾਲ ਦੇ ਵਿੱਚ, ਜਦੋਂ ਕਦੀ ਛੋਟੀ ਮੋਟੀ ਸਮੱਸਿਆ ਪਹਿਲਾਂ ਵੀ ਆਈ ਆ, ਅੱਜ ਤਾਂ ਮੈਂ MLA ਹਾਂ, ਜਦੋਂ ਕਦੀ ਉੱਥੇ ਸਮੱਸਿਆ ਆਈ ਆ, ਮੈਂ ਹਮੇਸ਼ਾ ਬੰਨ੍ਹ ਦੇ ਉੱਤੇ ਰਹੀ। ਮੈਂ ਹਫ਼ਤਾ ਹਫ਼ਤਾ ਉੱਥੇ ਆਪਣੀ ਮਸ਼ੀਨਰੀ ਦੇ ਨਾਲ ਸੇਵਾ ਕੀਤੀ ਹੋਈ ਆ, ਬੰਨ੍ਹ ਟੁੱਟੇ ਹੋਏ ਬੰਨ੍ਹ ਬੰਨ੍ਹੇ ਹੋਏ ਆ। ਇਸ ਕਰਕੇ ਕੁਛ ਮੇਰਾ ਆਪਣਾ ਤਜਰਬਾ ਆ ਜਿਹਦਾ ਕਰਕੇ ਮੈਂ ਉੱਥੇ ਖੜ੍ਹ ਕੇ ਵੀ ਵਧੀਆ ਤਰੀਕੇ ਦੇ ਨਾਲ ਕੰਮ ਕਰਵਾ ਲੈਂਦੀ। ਇਸ ਕਰਕੇ ਮੈਂ ਜੇ ਇੱਕ ਵਾਰੀ ਜਾਣਾ ਪਵੇ, ਦੋ ਵਾਰੀ ਜਾਣਾ ਪਵੇ, ਹਜੇ ਤੱਕ ਮੈਂ ਡੇਲੀ ਉੱਥੇ ਜਾਂਦੀ। ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਇੱਕ ਵਾਰੀ ਫਿਰ ਜਾਊਂਗੀ, ਕਿਉਂਕਿ ਜਿੱਥੇ ਕਿਤੇ ਕੋਈ ਕਮੀ ਪੇਸ਼ੀ ਹੋਈ, ਵੱਡੀ ਪੱਧਰ ਦੇ ਉੱਤੇ ਸਰਕਾਰੀ ਮਸ਼ੀਨਰੀ, ਵੱਡੀ ਪੱਧਰ ਦੇ ਉੱਤੇ ਤਕਰੀਬਨ 400, 450 ਨਰੇਗਾ ਵਰਕਰ ਜਿਹੜੇ ਉੱਥੇ ਬੋਰੇ ਭਰਦੇ ਆ, ਉਹਨਾਂ ਹੀ ਬੋਰਿਆਂ ਦੇ ਨਾਲ ਬੰਨ੍ਹ ਬੰਨ੍ਹੇ ਜਾਂਦੇ ਆ। ਤਕਰੀਬਨ 100 ਦੇ ਕਰੀਬ ਜਿਹੜੀ ਹੱਥੀਂ ਲੇਬਰ ਜਿਹਨੇ ਉਹ ਬੋਰੇ ਪਾ ਕੇ ਕਰੇਟਾਂ ਦੇ ਵਿੱਚ ਭਰਾਉਣੇ ਹੁੰਦੇ ਆ। ਡੇ ਨਾਈਟ ਉੱਥੇ ਕੰਮ ਚੱਲਦਾ ਔਰ ਸਾਰਾ ਪ੍ਰਸ਼ਾਸਨ ਜਿਹੜਾ ਮੁਸਤੈਦ ਰਹਿੰਦਾ ਉੱਥੇ ਲੱਗਿਆ ਹੋਇਆ ਔਰ ਅਸੀਂ ਬਿਲਕੁਲ ਸੁਰੱਖਿਅਤ ਆ ਔਰ ਇਹ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਸਾਡੇ ਤੇ।
ਕੀ ਮੈਸੇਜ ਹੈ ਜੀ ਅਖੀਰ ਦੇ ਵਿੱਚ ਇਲਾਕਾ ਨਿਵਾਸੀਆਂ ਨੂੰ?
ਇਲਾਕਾ ਨਿਵਾਸੀ ਪੂਰੀ ਸੇਵਾ ਦੇ ਨਾਲ, ਮੈਂ ਖਾਸ ਤੌਰ ਤੇ ਤੁਹਾਡੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਝੁੱਕ ਕੇ ਨਮਸਕਾਰ ਕਰਦੀ ਹਾਂ, ਸਲੂਟ ਆ ਮੇਰਾ ਉਹਨਾਂ ਨੂੰ ਕਿ ਵੀ ਜਿਨ੍ਹਾਂ ਨੌਜਵਾਨਾਂ ਨੂੰ ਭੰਡਿਆ ਜਾਂਦਾ, ਜਿਨ੍ਹਾਂ ਨੂੰ ਫੁਕਰੇ ਕਿਹਾ ਜਾਂਦਾ, ਜਿਨ੍ਹਾਂ ਨੂੰ ਪਤਾ ਨਹੀਂ ਕੀ ਕਿਹਾ ਜਾਂਦਾ ਕਿ ਜੀ ਇਹ ਟਰੈਕਟਰਾਂ ਨੂੰ ਮਤਲਬ ਇੱਦਾਂ ਵਰਤਦੇ ਆ, ਉੱਦਾਂ ਵਰਤਦੇ ਆ, ਉਹਨਾਂ ਨੌਜਵਾਨਾਂ ਨੇ ਅੱਜ ਦੇਸ਼ ਸਾਡਾ ਪੰਜਾਬ ਸੀ ਜੇ ਬਚਾ ਲਿਆ, ਜੇ ਕਿਤੇ ਜਾਨਾਂ ਬਚਾ ਲਈਆਂ, ਨਹੀਂ ਤੇ ਇੱਥੇ ਜਾਨਾਂ ਸੈਂਕੜਿਆਂ ਦੇ ਵਿੱਚ ਵੀ ਹੋ ਸਕਦੀਆਂ ਸੀ, ਹਜ਼ਾਰਾਂ ਦੇ ਵਿੱਚ ਵੀ ਹੋ ਸਕਦੀਆਂ ਸੀ। ਸਾਡੇ ਨੌਜਵਾਨਾਂ ਨੇ ਆਪਣੇ ਟਰੈਕਟਰ ਟਰਾਲੀਆਂ ਨੂੰ ਜੰਗੀ ਬੇੜਿਆਂ ਦੇ ਰੂਪ ਦੇ ਵਿੱਚ ਯੂਜ਼ ਕੀਤਾ ਔਰ ਆਪਣੀਆਂ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ ਵਗਦੇ 10-10 ਫੁੱਟ ਪਾਣੀ ਦੇ ਵਿੱਚ ਦੀ ਉਹ ਲੈ ਕੇ ਗਏ। ਇੱਥੇ ਵੀ ਇੱਕ ਦਿਨ, ਜਿਸ ਦਿਨ ਜ਼ਿਆਦਾ ਪੈਨਿਕ ਹੋਇਆ ਸੀ, ਮੈਂ ਰਾਤ ਨੂੰ ਉੱਥੇ 11 ਵਜੇ ਮੈਂ ਪਹੁੰਚੀ ਸੀ ਔਰ ਮੈਂ 2 ਵਜੇ ਤੱਕ ਉੱਥੇ ਸੀ। ਰਾਤ ਨੂੰ 11-12 ਵਜੇ ਬੱਚਿਆਂ ਨੂੰ ਸੁੱਤੇ ਉਠਾਇਆ, ਟਰੈਕਟਰ ਟਰਾਲੀਆਂ ਲੈ ਕੇ ਪਹੁੰਚ ਗਏ, ਉਹਨਾਂ ਨੇ ਮੁੜ ਕੇ ਪਿੱਛਾ ਨਹੀਂ ਦੇਖਿਆ। ਔਰ ਜਿਹੜਾ ਲਗਾਤਾਰ ਉੱਦਣ ਦੇ ਉਹ ਮਿੱਟੀ ਲਿਆਉਣੀ, ਬੋਰੇ ਲਿਆਉਣੇ, ਸਾਰਾ ਕੰਮ ਕਰ ਰਹੇ ਆ। ਔਰ ਇਹ ਪੰਜਾਬ ਦੀ ਜਿਹੜੀ ਆ ਜੁਝਾਰੂ, ਇਹ ਜਿਹੜੀ ਆ ਸਾਡੀ ਕੌਮ ਆ ਜਿਹੜੀ ਪੰਜਾਬ ਦੀ ਆ, ਉਹਦੇ ਵਿੱਚ ਜਾਤ ਬਰਾਦਰੀ ਤੋਂ ਉੱਪਰ ਉੱਠ ਕੇ ਮੈਂ ਇੱਕ ਇਹ ਵੀ ਗੱਲ ਕਹਿਣਾ ਚਾਹੂੰਗੀ ਕਿ ਉੱਥੇ ਇਹ ਨਹੀਂ ਕਿ ਆਹ ਬਹਾਦਰ ਆ ਤੇ ਆਹ ਕਮਜ਼ੋਰ ਆ, ਉਹ ਸਾਰੇ ਇੱਕ ਦੂਜੇ ਦੇ ਨਾਲ ਮਿਲ ਕੇ, ਦੋਸਤ ਬਣ ਕੇ ਸਾਰਿਆਂ ਨੇ ਇਹਦਾ ਮੁਕਾਬਲਾ ਸਖਤੀ ਦੇ ਨਾਲ ਕੀਤਾ। ਔਰ ਆਪਣੇ ਆਪ ਅਜੇ ਮਤਲਬ ਇਹ ਕਾਲਾਂ ਨਹੀਂ ਹੈਗੀਆਂ ਕਿ ਕੋਈ ਕਾਲ ਕੀਤੀ ਜਾਂਦੀ ਹੈ ਤਾਂ ਪਹੁੰਚੇ ਜਾਂਦੇ ਆ। ਆਪਣੇ ਆਪ ਪਤਾ ਨਹੀਂ ਸਾਡੇ ਹੀ ਇੱਥੇ ਬੰਨ੍ਹ 'ਤੇ ਪਤਾ ਨਹੀਂ ਕਿੰਨੀ ਕਿੰਨੀ ਦੂਰ ਤੋਂ, 100-100, 200-200 ਕਿਲੋਮੀਟਰ ਤੋਂ ਵੀ ਲੋਕ ਮਿੱਟੀ ਲੈ ਕੇ ਔਰ ਸੇਵਾ ਦੇ ਵਾਸਤੇ ਇੱਥੇ ਪਹੁੰਚਦੇ ਆ। ਇਹ ਸਾਡੇ ਪੰਜਾਬ ਦੀ ਖਾਸੀਅਤ ਆ ਕਿ ਅਸੀਂ ਇਕੱਲੇ ਲੰਗਰ ਨਹੀਂ ਲਾਉਂਦੇ, ਅਸੀਂ ਹਰ ਜੰਗ ਨੂੰ ਚੈਲੰਜ ਵਾਂਗੂ ਕਬੂਲਦੇ ਹਾਂ ਔਰ ਉਸ ਜੰਗ ਦੇ ਵਿੱਚੋਂ ਜਿੱਤ ਕੇ ਨਿਕਲਦੇ ਵੀ ਹਾਂ।
Thank you.
Thank you.